ਵੀਰ ਆ ਜਾਣਗੇ। ਤੇ ਮਹਾਤਮਾ ਮੁਨੀ ਜੀ ਬਹੁਤ ਸਤਿਕਾਰਯੋਗ ਸ਼ਖਸੀਅਤ ਹੈ, ਜਿਹੜੇ ਆਪਣੇ ਇਲਾਕੇ ਦੇ ਖਿਡਾਰੀਆਂ ਦੇ ਸਿਰ ਤੇ ਬਹੁਤ ਵੱਡਾ ਆਸ਼ੀਰਵਾਦ ਰੱਖਦੇ ਆ। ਅੱਜ ਯੋਧੇ ਦੇ ਸਨਮਾਨ ਦੇ ਵਿੱਚ ਵਿਸ਼ੇਸ਼ ਤੌਰ ਤੇ ਮਹਾਤਮਾ ਮੁਨੀ ਜੀ ਖਹਿੜਾ ਬੇਟ ਯਾਦਾ ਸੁਰਖਪੁਰੀਆ ਵਿਸ਼ੇਸ਼ ਤੌਰ ਤੇ ਪੁੱਜਾ ਸਾਡਾ ਵੱਡਾ ਵੀਰ। ਹਾਂਜੀ ਰੁਪਿੰਦਰ ਜੀ, ਕਰੋ ਗੱਲ ਇਸ ਸਨਮਾਨ ਦੀ।
ਇਹ ਜਿਹੜਾ ਸਨਮਾਨ ਹੋਣ ਜਾ ਰਿਹਾ ਮਹਾਨ ਕਬੱਡੀ ਖਿਡਾਰੀ ਦਾ, ਥੋੜਾ ਜਿਹਾ ਆਪਾਂ ਦਾਇਰਾ ਜੇ ਖੋਲ ਦਈਏ ਤੇ ਬੜੀ ਮਿਹਰਬਾਨੀ ਹੋਊਗੀ, ਤੇ ਆਪੋ ਆਪਣੇ ਬਟੂਏ ਤੇ ਮੋਬਾਈਲ ਵੀ ਜਿਹੜੇ ਐ ਉਹ ਸਾਂਭ ਕੇ ਰੱਖਿਓ ਮੇਰੇ ਵੀਰੋ, ਕਿਉਂਕਿ 35 ਤੋਂ 40 ਲੱਖ ਦੀ ਗੱਡੀ ਔਰ ਇਹ ਗੱਡੀ ਦੇ ਵਿੱਚ ਮੇਰੇ ਵੀਰੋ ਜਿਹੜੇ ਭਰਾਵਾਂ ਦਾ ਸਹਿਯੋਗ ਪਿਆ ਨਾ, ਉਹਨਾਂ ਵੀਰਾਂ ਦਾ ਵੀ ਆਪਾਂ ਜ਼ਿਕਰ ਕਰੀਏ ਤੇ ਫਿਰ ਗੱਲ ਬਣਦੀ ਹੈ। ਇਸ ਸਨਮਾਨ ਦੇ ਵਿੱਚ ਜਿੱਥੇ ਯੂਨਾਈਟਿਡ ਬਰੈਂਪਟਨ ਕਬੱਡੀ ਕਲੱਬ ਟੋਰਾਂਟੋ ਦਾ ਔਰ ਉੱਥੇ ਯੂਨਾਈਟਿਡ ਕਬੱਡੀ ਕਲੱਬ ਸਰੀ ਦਾ ਮੇਰੇ ਵੀਰੋ ਬਹੁਤ ਵੱਡਾ ਰੋਲ ਹੈ। ਜਸਵਿੰਦਰ ਸਿੰਘ ਜੀ ਸ਼ੋਕਰ, ਜਸਵੰਤ ਬੱਲ, ਰਣਜੀਤ ਢੰਡਾ, ਜੁਝਾਰ ਸ਼ੋਕਰ, ਬਲਵੀਰ ਰਾਏ, ਹਰਜਿੰਦਰ ਸੰਘੇੜਾ, ਬੱਬੀ ਸਿਆਟਲ ਤੇ ਨਾਲ ਮੇਜਰ ਬਰਾੜ, ਜਸਵਾਲ ਭੰਡਾਲ, ਗੋਖਾ ਟਵਾਲ, ਮਾਨਾ ਰੂਮੀ, ਦੇਵ ਮੰਗਟ, ਬਲਵੀਰ ਰਾਏ, ਗੈਰੀ ਭੰਡਾਲ, ਕਰਮਪਾਲ ਸਿੱਧੂ, ਜਸਕੀਰਤ ਬਰਾੜ, ਸਵਰਨ ਸਿੱਧੂ, ਜਲੰਧਰ ਸਿੱਧੂ ਔਰ ਉੱਥੇ ਲਾਲੀ ਨਰਵਾਲ, ਲਾਲੀ ਢੇਸੀ, ਲੱਕੀ ਜੌਲ, ਲਾਲੀ ਸਿੱਧੂ ਮੇਰੇ ਵੀਰੋ ਸਿੱਧਵਾਂ, ਓਂਕਾਰ ਮਾਨ, ਜਸਵੀਰ ਢਿੱਲੋਂ, ਰਣਜੀਤ ਢੰਡਾ, ਜਵਾਹਰ ਪੱਡਾ, ਬੀਸੀ ਟਾਇਰ, ਕੁਲਵਰਨ ਸ਼ੇਰਗਿੱਲ ਜੀ ਤੇ ਨਾਲ ਮਾਨਾ ਰੂਮੀ ਵਾਲਾ ਹਰਜੀਤ ਸਹੋਤਾ ਤੇ ਕਿੰਦੇ ਕੂਨਰ ਹੋਣਾਂ ਦਾ ਮੇਰੇ ਵੀਰੋ ਬਹੁਤ ਵੱਡਾ ਰੋਲ ਹੈ। ਅੱਜ ਸਾਰੇ ਭਰਾਵਾਂ ਨੇ ਰਲ ਮਿਲ ਕੇ ਜਸਵੰਤ ਬੱਲ ਹੋਣਾਂ ਦਾ, ਲੈ ਵੀ ਯੋਧਾ, ਸਾਰੇ ਵੀਰਾਂ ਦਾ ਜ਼ਿਕਰ ਹੋਇਆ। ਮੈਨੂੰ ਲੱਗਦਾ ਮਾਤਾ ਜੀ ਵੀ ਪੁੱਜੇ ਹੋਏ ਨੇ, ਮਹਾਤਮਾ ਮੁਨੀ ਜੀ, ਕਿਆ ਬਾਤ ਹੈ, ਮਹਾਂਪੁਰਸ਼ ਆਪ ਆਏ ਹੋਏ ਨੇ। ਪਿਆਰ ਦੀਆਂ ਯਾਦਾਂ ਕਿਹੜੇ ਪਾਸੇ ਆ ਯਾਰ? ਯਾਦੇ ਨੂੰ ਨਾਲ ਲੈ ਕੇ ਆਓ, ਯਾਦਿਆਂ ਨਾਲ ਹੋ ਜਾ ਭਰਾ ਦੇ। ਇਹ ਮਾਨ ਸਨਮਾਨ ਭਰਾ ਦਾ ਹੋਣ ਜਾ ਰਿਹਾ ਹੈ। ਯੋਧਾ ਤੇ ਯਾਦਾ ਪਿਆਰ ਦੀਆਂ ਗੱਲਾਂ ਨੇ। ਅੱਜ ਮਾਨ ਸਨਮਾਨ ਮੇਰੇ ਵੀਰੋ, ਲੈ ਵੀ ਯੋਧਾ ਭੱਜ ਕੇ ਇੱਧਰ ਆ। ਸਰਦਾਰ ਸਰਬਜੀਤ ਸਿੰਘ ਦੇ ਪੁੱਤਰ ਦਾ ਸਨਮਾਨ ਮੇਰੇ ਵੀਰੋ ਵੱਡੀ ਦੇ ਨਾਲ ਹੈ। ਬੋਲੇ ਸੋ ਨਿਹਾਲ।
ਮੁਬਾਰਕਬਾਦ। ਆ ਜਿੱਥੋਂ ਦੀ ਵੀ ਗੱਡੀ ਲੰਘੂਗੀ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਐ ਤੇ ਉਹ ਇਸ ਖੁਸ਼ੀ ਦੇ ਵਿੱਚ ਜ਼ਰੂਰ ਸ਼ਾਮਲ ਹੋਣਗੇ, ਤਾੜੀਆਂ ਜ਼ੋਰਦਾਰ ਮਾਰਨਗੇ ਮੇਰੇ ਵੀਰੋ। ਔਰ ਇਹ ਸਤਕਾਰ ਹੈ ਇਸ। ਉਹ ਬਾਬਾ ਕੋਈ ਗੱਲ ਨਹੀਂ, ਨਾ ਚੜ, ਪਿੱਛੋਂ ਟੁੱਟ ਨਾ ਜਾਵੇ, ਦੇਖੀ ਕਿਤੇ ਚੜਨ ਵਾਲੀ ਇੰਨੀ ਕਿੱਡੀ ਕੁ ਜ਼ਰੂਰੀ ਹੈ। ਸੋ ਮੇਰੇ ਵੀਰ ਬਣ ਕੇ ਪਿਆਰ ਨਾਲ ਸਾਰਿਆਂ ਦਾ ਧੰਨਵਾਦ ਹੈ। ਇਹ ਮਾਨ ਸਨਮਾਨ ਸੁਰਖਪੁਰੀਏ ਯੋਧੇ ਦਾ ਕੀਤਾ ਗਿਆ ਹੈ। 40 ਲੱਖ ਤੋਂ ਉੱਪਰ ਦੀ ਕੀਮਤ ਹੈ ਮੇਰੇ ਵੀਰੋ ਇਸ ਗੱਡੀ ਦੀ। ਔਰ ਜਿਹੜੀ ਗੱਡੀ ਯੂਨਾਈਟਿਡ ਬਰੈਂਪਟਨ ਕਬੱਡੀ ਕਲੱਬ ਟੋਰਾਂਟੋ ਵਾਲਿਆਂ ਨੇ, ਯੂਨਾਈਟਿਡ ਸਪੋਰਟਸ ਕਲੱਬ ਸਰੀ ਵਾਲਿਆਂ ਨੇ, ਕੈਲਗਰੀ ਵਾਲੇ ਭਰਾਵਾਂ ਨੇ, ਸਾਰੇ ਵੀਰਾਂ ਨੇ ਸਹਿਯੋਗ ਦੇ ਨਾਲ ਅੱਜ ਇਸ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸੁਰਖਪੁਰੀਏ ਯੋਧੇ ਨੂੰ ਦਿੱਤੀ ਗਈ ਹੈ। ਇਹ ਮਾਨ ਸਨਮਾਨ ਬਖਸ਼ੇ ਗਏ ਹੈ। ਆਲਮਗੀਰ ਜੀ, ਦੋ ਸ਼ਬਦ ਤੁਸੀਂ ਵੀ ਜ਼ਰੂਰ ਬੋਲ ਦਿਓ ਇਧਰਲੇ ਪਾਸਿਓਂ, ਬੜੀ ਮਿਹਰਬਾਨੀ ਹੋਊਗੀ।
ਬਹੁਤ ਬਹੁਤ ਧੰਨਵਾਦ ਹੈ ਜੀ। ਇੱਕ ਵਾਰ ਯੋਧੇ ਦੇ ਨਾਂ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਮਹਾਤਮਾ ਮੁਨੀ ਜੀ ਬਹੁਤ ਪਿਆਰੀ ਤੇ ਰੱਬੀ ਰੂਹ ਹੈ, ਜਿਹੜੇ ਇਸ ਵੇਲੇ ਆਪ ਗੱਡੀ ਚਲਾ ਕੇ ਖੇਡ ਮੈਦਾਨ ਦੇ ਵਿੱਚ ਇਹ ਗੇੜਾ ਲਾ ਰਹੇ ਹੈ। ਯੋਧਾ ਕਹਿੰਦਾ ਇਹ ਜਿਹੜਾ ਮਾਣ ਹੈ ਨਾ, ਇਹ ਸਦਾ ਜ਼ਿੰਦਗੀ ਦੇ ਵਿੱਚ ਮੈਨੂੰ ਯਾਦ ਰਹੇਗਾ ਵੀ ਅੱਜ ਮਹਾਤਮਾ ਮੁਨੀ ਜੀ ਆਪ ਖੁਦ ਬੈਠੇ ਨੇ ਗੱਡੀ ਦੇ ਵਿੱਚ। ਉਧਰ ਨਵਤੇਜ ਗੁੱਗੂ ਭਾਜੀ ਬਟਾਲਾ ਤੇ ਲਵਲੀ ਭਲਵਾਨ ਜੀ ਤੇ ਉਹਨਾਂ ਦੇ ਸਾਰੇ ਸਾਥੀ ਆਏ ਆ। ਮੋਤੀ ਭਾਜੀ ਬਟਾਲੇ ਤੋਂ ਤੇ ਸੁਖ ਬਿਰਕ ਸਾਡਾ ਵੀਰ। ਆ ਯੋਧਾ, ਓ ਵਾਹ ਵੇ ਯੋਧਿਆ, ਛਾ ਗਿਆ ਯੋਧਿਆ। ਕਹਿੰਦੇ ਜਦੋਂ ਚੈਂਪੀਅਨਸ਼ਿਪ ਬਾਗੜੀਆਂ ਦੀ ਹੋਈ, ਉੱਥੋਂ ਵੀ ਕਹਿੰਦੇ ਜਦੋਂ ਹਾਲੈਂਡ ਜਿੱਤਿਆ, ਫਿਰ ਸੈਦੋਵਾਲ ਦੇ ਵਿੱਚੋਂ ਕਹਿੰਦੇ ਸਵਿਫਟ ਜਿੱਤੀ ਹੈ ਤੇ ਅੱਜ ਕਹਿੰਦੇ ਵੱਡਾ ਮਾਣ ਭਰਾਵਾਂ ਨੇ ਦਿੱਤਾ ਹੈ ਤੇ ਅੱਜ ਕਹਿੰਦੇ ਫੋਰਚੂਨਰ ਗੱਡੀ ਦੇ ਨਾਲ ਵੱਡਾ ਮਾਣ ਮਿਲਿਆ ਹੈ। ਇਹ ਵੀ ਇੱਕ ਬਹੁਤ ਜ਼ਿੰਦਗੀ ਦੇ ਪਿਆਰੇ ਤੇ ਬੜੇ ਸੁਨਹਿਰੇ ਪਲ ਨੇ।
ਇਹ ਯਾਦਗਾਰੀ ਪਲ ਨੇ, ਇਹ ਯਾਦਗਾਰੀ ਪਲ ਨੇ, ਇਹ ਯਾਦਗਾਰੀ। ਅੱਜ ਸਾਰਾ ਕਬੱਡੀ ਜਗਤ ਕਿੰਨਾ ਖੁਸ਼ ਆ ਮੇਰੇ ਵੀਰੋ। ਲੈ ਵੀ ਰੌਚ, ਇਹ ਭਾਗਾਂ ਵਾਲਿਆਂ ਦੇ ਹਿੱਸੇ ਇਹ ਜਿਹੜੀ ਖੁਸ਼ੀਆਂ ਬੁਲਟ ਆਉਂਦੀਆਂ ਨੇ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ। ਇਹ ਸਾਰਿਆਂ ਦਾ ਸਤਿਕਾਰ ਹੈ। ਔਰ ਸਾਡੇ ਭੈਣ ਜੀ ਯੋਧੇ ਦੇ ਮਿਸਿਸ, ਉਹ ਵੀ ਅੱਜ ਦੇ ਕਬੱਡੀ ਕੱਪ ਦੇ ਵਿੱਚ ਪੁੱਜੇ ਨੇ, ਇਸ ਸਨਮਾਨ ਦੇ ਵਿੱਚ ਸ਼ਾਮਲ ਹੋਏ ਨੇ। ਇਸ ਭੈਣ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅਚੇਚੇ ਤੌਰ ਤੇ ਸਾਡੇ ਭੈਣ ਜੀ ਪੁੱਜੇ ਨੇ, ਬਹੁਤ ਬਹੁਤ ਸਤਿਕਾਰ ਹੈ। ਸਾਰਾ ਪਰਿਵਾਰ, ਮੈਂ ਬੇਨਤੀ ਕਰੂੰਗਾ ਜੀ, ਤੁਸੀਂ ਵੀ ਅੱਗੇ ਹੋ ਜਾਓ। ਸਾਰਿਆਂ ਦਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਇਹ ਪਲ ਮੇਰੇ ਵੀਰੋ ਕੀਮਤੀ ਨੇ, ਇਹਨਾਂ ਪਲਾਂ ਦੀ ਕੋਈ ਕੀਮਤ ਨਹੀਂ। ਇਹ ਪਲ ਨੇ ਨਾ ਜਿਹੜੇ, ਇਹ ਗੱਡੀ ਤੋਂ ਵੀ ਮਹਿੰਗੇ ਪਲ ਨੇ। ਸੱਚੇ ਪਾਤਸ਼ਾਹ ਇਹ ਹਰ ਇੱਕ ਦੇ ਪਰਿਵਾਰ ਤੇ ਮੇਰੇ ਵੀਰੋ ਇਸ ਤਰ੍ਹਾਂ ਦਾ ਜਿਹੜਾ ਸਮਾਂ ਆਵੇ, ਇਸ ਤਰ੍ਹਾਂ ਦੀ ਖੁਸ਼ੀ ਦੀ ਘੜੀ ਹਰ ਇੱਕ ਪਰਿਵਾਰ ਤੇ ਆਵੇ ਔਰ ਹਰ ਇੱਕ ਮਾਂ ਦੇ ਪੁੱਤ ਦਾ ਜਿਹੜਾ ਸਨਮਾਨ ਹੈ ਉਹ ਵੱਡੇ ਪੱਧਰ ਤੇ ਵੱਡੇ ਇਕੱਠ ਦੇ ਵਿੱਚ ਹੋਵੇ ਤੇ ਦੁਨੀਆ ਮੇਰੇ ਵੀਰੋ, ਇਸੇ ਤਰ੍ਹਾਂ ਤਾੜੀਆਂ ਮਾਰੇ, ਦੁਨੀਆ ਤਾੜੀਆਂ ਮਾਰੇ। ਮੈਨੂੰ ਲੱਗਦਾ ਵੀ ਯੋਧਿਆ ਐਨ ਗੱਲਾਂ ਵੱਖਰੀਆਂ ਨੇ। ਲੈ ਵੀ ਯੋਧਿਆ ਖੁਸ਼ ਹੈ ਅੱਜ। ਅੱਜ ਕਹਿੰਦਾ ਵੀ ਖੁਸ਼ੀ ਦਾ ਟਿਕਾਣਾ ਨਹੀਂ। ਅੱਜ ਸਾਰਾ ਪਰਿਵਾਰ, ਅੱਜ ਸਮੁੱਚਾ ਕਬੱਡੀ ਜਗਤ ਜਿਹੜਾ ਹੈ ਉਹ ਖੁਸ਼ ਹੈ। ਇੱਕ ਜੈਕਾਰਾ ਲਾਵਾਂਗੇ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗਤ ਦਾ। ਹੁਣ ਆਪਾਂ
ਜੁਗਾਦ ਸਿੰਘ ਯੋਧੇ ਦਾ ਬੇਟਾ ਹੈ, ਆ ਯੋਧੇ ਦਾ ਬੇਟਾ ਹੈ, ਆ ਜੁਗਾਦ ਸਿੰਘ ਹੈ। ਲੈ ਵੀ ਜੁਗਾਦ ਸਿੰਘ ਹੈ, ਤੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਨਾਂ ਜਿਹੜਾ ਰੌਸ਼ਨ ਕਰੇ। ਤੇ ਨਾਲ ਸਾਡਾ ਬਾਪੂ ਜੀ ਹੈ ਸਰਦਾਰ ਸਰਬਜੀਤ ਸਿੰਘ ਜੀ, ਸਤਿਕਾਰ ਦੇ ਯੋਗ ਨੇ। ਮਾਤਾ ਜੀ ਕਿਹੜੇ ਪਾਸੇ ਨੇ? ਮਾਤਾ ਜੀ ਵੀ ਆਉਣਗੇ। ਮਾਤਾ ਗੁਰਮੀਤ ਕੌਰ ਜੀ, ਮੇਰਾ ਖਿਆਲ ਹੈ ਵੀ ਉਧਰਲੇ ਪਾਸੇ ਖੜੇ ਨੇ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਯੋਧਿਆ ਜਾਦਿਆ ਅੱਜ ਨੌਜਵਾਨ ਹੈ ਸਵਾਦ ਆ। ਸਾਡੀ ਮਾਂ ਆ, ਮਾਂ ਗੁਰਮੀਤ ਕੌਰ ਔਰ ਬਾਪੂ ਸਰਦਾਰ ਸਰਬਜੀਤ ਸਿੰਘ, ਜੁਗਾਦ ਸਿੰਘ। ਸਾਡੀ ਭੈਣ ਜੀ ਨੂੰ ਵੀ ਮੈਂ ਬੇਨਤੀ ਕਰੂੰਗਾ, ਭੈਣੇ ਤੁਸੀਂ ਵੀ ਅੱਗੇ ਆ ਜਾਓ, ਕਿਉਂਕਿ ਇਹ ਪਲ ਨੇ ਜਿਹੜੇ ਕੀਮਤੀ ਹੈ। ਯੋਧਿਆ ਤੂੰ ਵੀ ਅੱਗੇ ਆ। ਮਹਾਤਮਾ ਮੁਨੀ ਜੀ ਕਿਹੜੇ ਪਾਸੇ ਨੇ, ਸੰਤ ਮਹਾਪੁਰਸ਼ ਕਿਹੜੇ ਪਾਸੇ ਨੇ? ਇੱਕ ਸਾਰੇ ਇੱਕ ਫੋਟੋ ਜਿਹੜੀ ਕਰਵਾਓ। ਮੈਂ ਤੇ ਪਹਿਲਾਂ ਕਿਹਾ ਵੀ ਇਹ ਪਲ ਵੀ ਵਿਆਹ ਤੋਂ ਘੱਟ ਨਹੀਂ। ਇਸ ਸਮੇਂ ਨੂੰ ਮੇਰੇ ਵੀਰੋ, ਇਹ ਤੇ ਮਾਂ ਜਾਣਦੀ ਹੈ ਜਾਂ ਬਾਪ ਜਾਣਦਾ ਹੈ ਵੀ ਮੇਰੇ ਵੀਰੋ ਇਸ ਸਮੇਂ ਦਾ ਇੰਤਜ਼ਾਰ ਕਿੰਨਾ ਕੀਤਾ ਹੈ, ਇਸ ਸਮੇਂ ਦਾ ਇੰਤਜ਼ਾਰ, ਇਹ ਮੇਰੇ ਵੀਰੋ ਇਸ ਘੜੀ ਦਾ ਇੰਤਜ਼ਾਰ ਕਿੰਨਾ ਕੀਤਾ ਹੈ। ਮੁਬਾਰਕਬਾਦ ਹੈ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੇ, ਸੱਚੇ ਪਾਤਸ਼ਾਹ ਰੰਗ ਭਾਗ ਲਾਈ ਰੱਖੇ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਮੇਰੇ ਵੀਰੋ ਦੁਨੀਆ ਦੀਆਂ ਵਧਾਈਆਂ ਦਵਾਉਂਦਾ ਰਵੇ ਕਿ ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਬਹੁਤ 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 ਮੁਬਾਰਕਬਾਦ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਇੰਨੀ ਸੌਖੀ ਖੇਡ ਮਿੱਤਰੋ, ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਬੜੀ ਹੁੰਦੀ ਪਾਉਣੀ ਔਖੀ ਰੇਡ।